ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Panchayati ਚੋਣਾਂ ਦੀ। ਅੱਜ ਤੋਂ ਲਗਭਗ 16 ਦਿਨ ਪਹਿਲਾਂ ਰਸਮੀ ਐਲਾਨ ਕੀਤਾ ਗਿਆ ਸੀ ਪੰਜਾਬ ਸਰਕਾਰ ਦਾ Panchayati ਚੋਣਾਂ ਦਾ। 15 ਤਰੀਕ ਯਾਨੀ ਕਿ 15 ਅਕਤੂਬਰ ਨੂੰ ਹਰ ਹਾਲਤ ਵਿੱਚ ਪੰਜਾਬ ਸਰਕਾਰ ਵੱਲੋਂ ਰਾਜ ਚੋਣ ਕਮਿਸ਼ਨ ਨੂੰ ਵਾਅਦਾ ਕੀਤਾ ਗਿਆ ਸੀ ਕਿ Panchayati ਚੋਣਾਂ ਨੇਪਰੇ ਚਾੜ੍ਹ ਦਿੱਤੀਆਂ ਜਾਣਗੀਆਂ। ਲੇਕਿਨ ਜਿਵੇਂ ਹੀ Panchayati ਚੋਣਾਂ ਦਾ ਰਸਮੀ ਐਲਾਨ ਹੋਇਆ, ਪਿੰਡਾਂ ਦੇ ਵਿੱਚ ਭਾਜੜਾਂ ਪੈ ਗਈਆਂ ਜੋ ਸਰਪੰਚ ਜਾਂ ਪੰਚ ਦੀ ਚੋਣ ਲੜਨਾ ਚਾਹੁੰਦੇ ਨੇ। ਲੇਕਿਨ ਜਦੋਂ ਉਹ ਦਫ਼ਤਰਾਂ ਦੇ ਵਿੱਚ ਪੁੱਜੇ, ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਡਾਕੂਮੈਂਟਸ, ਜਿਹੜੇ ਦਸਤਾਵੇਜ਼ ਚਾਹੀਦੇ ਨੇ ਨਾਮਜ਼ਦਗੀ ਪਰਚੇ ਫਿਲ ਕਰਨ ਲਈ, ਉਹ ਨਹੀਂ ਮੁਹੱਈਆ ਹੋਏ। ਉਸ ਤੋਂ ਬਾਅਦ ਫਿਰ ਗੁਹਾਰ ਲਗਾਈ ਗਈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਪੰਜ ਵਿਅਕਤੀਆਂ ਨੇ ਪਟੀਸ਼ਨ ਦਿੱਤੀ, ਪੰਜਾਬ ਸਰਕਾਰ ਨੂੰ ਚੁਣੌਤੀ ਦਿੱਤੀ Panchayati ਚੋਣਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਲਗਭਗ Panchayati ਚੋਣਾਂ ਦਾ ਕੰਮ ਹਾਲੇ ਸਹੀ ਤਰੀਕੇ ਨਾਲ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਪੰਜਾਬ ਸਰਕਾਰ ਜਿਹੜਾ ਢੰਡੋਰਾ ਪਿੱਟਦੀ ਰਹੀ ਹੈ ਕਿ ਸੰਵਿਧਾਨ ਅਤੇ ਡੈਮੋਕ੍ਰੇਸੀ ਦੀ ਅਸੀਂ ਉਲੰਘਣਾ ਨਹੀਂ ਕਰਾਂਗੇ, ਲੇਕਿਨ ਉਹ ਉਲੰਘਣਾ ਕੀਤੀ ਜਾ ਰਹੀ ਹੈ। ਵਾਰਡਬੰਦੀ ਦੇ ਵਿੱਚ ਬੜੀ ਧਾਂਦਲੀ ਹੋਈ ਹੈ, ਯਾਨੀ ਕਿ ਇੱਕ ਪਰਿਵਾਰ ਦੇ ਜੀ ਜੇ ਪੰਜ ਨੇ ਤੇ ਉਹ ਪੰਜਾਂ ਵਾਰਡਾਂ 'ਚ ਵੰਡੇ ਗਏ। ਇਸ ਤਰ੍ਹਾਂ ਦੀਆਂ ਖਬਰਾਂ ਆਈਆਂ। ਆਖਰ ਦੇ ਵਿੱਚ ਆ ਕੇ ਪੰਜਾਬ ਸਰਕਾਰ ਨੂੰ ਜੋ ਫਟਕਾਰ ਲੱਗੀ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ ਐਕਸ਼ਨ ਲੈ ਗਏ ਕਿ ਬਿਨਾਂ ਐਨਓਸੀ, ਬਿਨਾਂ ਡਾਕੂਮੈਂਟਸ ਵੈਰੀਫਿਕੇਸ਼ਨ, ਜਿਸ ਤਰ੍ਹਾਂ ਨੋ ਆਬਜੈਕਸ਼ਨ ਹੈ, ਨੋ ਡਿਊਜ਼ ਹੈ, ਉਹ ਵੀ ਫਾਈਲਾਂ ਜਿਹੜੀਆਂ ਨੇ ਐਫੀਡੇਵਿਟ ਆਧਾਰ ਤੇ ਰੱਖ ਲਈਆਂ ਜਾਣ। ਲੇਕਿਨ ਜੇ ਗੱਲ ਕਰੀਏ ਵੋਟਰ ਸੂਚੀ ਦੀ, ਵੋਟਰ ਸੂਚੀ ਦੇ ਵਿੱਚ ਹਾਲੇ ਵੀ ਬੜੀ ਵੱਡੀ ਧਾਂਦਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਲੈ ਕੇ ਰਾਜ ਚੋਣ ਕਮਿਸ਼ਨ ਵੱਲੋਂ ਚੋਣਾਂ ਨੇ ਜਿਹੜੀਆਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਚੋਣਾਂ ਮੁਅੱਤਲ ਕਿਉਂ ਕਰ ਦਿੱਤੀਆਂ ਗਈਆਂ ਨੇ? ਕਿਉਂਕਿ ਚੋਣ ਸੂਚੀ ਦੇ ਵਿੱਚ ਵੱਡੀ ਤਰੁੱਟੀ ਪਾਈ ਗਈ ਹੈ। ਚੋਣ ਕਮਿਸ਼ਨ ਨੇ ਸਪੈਸ਼ਲ ਐਸਡੀਐਮ ਦੀ ਡਿਊਟੀ ਲਗਾ ਦਿੱਤੀ ਹੈ ਕਿ ਐਟਲੀਸਟ ਤੁਸੀਂ ਜਾ ਕੇ ਚੋਣ ਜਿਹੜੀ ਵੋਟ ਸੂਚੀ ਹੈ ਉਹ ਜਾ ਕੇ ਵੇਖੋ। ਲੇਕਿਨ ਜਦੋਂ ਐਸਡੀਐਮ ਪੁੱਜੇ ਤੇ ਬਹੁਤ ਸਾਰੀਆਂ ਖਾਮੀਆਂ ਜਾਂ ਕਹਿ ਸਕਦੇ ਹਾਂ ਕਮੀਆਂ ਪਾਈਆਂ ਗਈਆਂ ਵੋਟਰਾਂ ਸੂਚੀਆਂ ਦੇ ਵਿੱਚ। ਇਸ ਨੂੰ ਲੈ ਕੇ ਰਾਜ ਚੋਣ ਕਮਿਸ਼ਨ ਨੇ ਇੱਕ ਤਾਂ ਪੰਜਾਬ ਸਰਕਾਰ ਨੂੰ ਫਟਕਾਰ ਲਗਾਈ ਕਿ ਤੁਸੀਂ ਪੁਖਤਾ ਪ੍ਰਬੰਧ ਤੇ ਕੀਤੇ ਨਹੀਂ, ਸਹੀ ਪ੍ਰਬੰਧਨ ਨਹੀਂ ਕੀਤਾ ਗਿਆ, ਫਿਰ ਵਾਰ-ਵਾਰ ਕਿਉਂ ਕਿਹਾ ਜਾ ਰਿਹਾ ਹੈ ਕਿ 15 ਅਕਤੂਬਰ ਨੂੰ ਜਿਹੜੀਆਂ ਨੇ ਵੋਟਾਂ ਹਰ ਹਾਲਤ ਵਿੱਚ ਨੇਪਰੇ ਚਾੜ੍ਹ ਦਿੱਤੀਆਂ ਜਾਣਗੀਆਂ। ਇੱਧਰ ਲੱਗਦਾ ਹੈ ਕਿ ਲਗਭਗ ਜਿਹੜੇ ਚੋਣ ਨਿਸ਼ਾਨ ਨੇ ਉਹ ਵੀ ਜਾਰੀ ਹੋ ਗਏ ਨੇ ਕੱਲ੍ਹ। ਹੁਣ ਇੱਕ ਵੱਡਾ ਮਾਮਲਾ ਆਇਆ ਹੈ ਜਗਤਪੁਰਾ ਮੋਹਾਲੀ ਦਾ। ਜਗਤਪੁਰਾ ਮੋਹਾਲੀ ਜਿਹੜਾ ਪਿੰਡ ਹੈ, ਉਸ ਦੀਆਂ ਚੋਣਾਂ, Panchayati ਚੋਣਾਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ। 15 ਅਕਤੂਬਰ ਤੋਂ ਬਾਅਦ Panchayati ਚੋਣਾਂ ਪਿੰਡ ਜਗਤਪੁਰਾ ਮੋਹਾਲੀ। ਰਾਜ ਚੋਣ ਕਮਿਸ਼ਨ ਨੇ ਕਿਹਾ ਹੈ, ਜਿਵੇਂ ਹੀ ਇੱਧਰ 15 ਅਕਤੂਬਰ ਨੂੰ ਚੋਣਾਂ ਨੇਪਰੇ ਚਾੜ੍ਹ ਦਿੱਤੀਆਂ ਜਾਣਗੀਆਂ, ਨਾਲ ਦੀ ਨਾਲ ਹੀ 2 ਦਿਨ ਦੇ ਵਿੱਚ ਜਗਤਪੁਰਾ ਪਿੰਡ ਜੋ ਮੋਹਾਲੀ ਦੇ ਵਿੱਚ ਹੈ, ਉਹਦਾ ਜਿਹੜਾ ਵੀ ਐਲਾਨ ਕਰ ਦਿੱਤਾ ਜਾਵੇਗਾ ਕਿ ਪੰਚਾਇਤੀ ਚੋਣਾਂ ਹੋਣੀਆਂ ਕਦੋਂ ਨੇ, ਕਿਉਂਕਿ ਵੋਟਰ ਸੂਚੀ ਨੂੰ ਲੈ ਕੇ ਉੱਥੇ ਬੜੀ ਵੱਡੀ ਧਾਂਦਲੀ ਹੋਈ ਹੈ, ਸਹੀ ਦਰੁਸਤ ਨਹੀਂ ਪਾਈਆਂ ਗਈਆਂ। ਇਸ ਲਈ ਰਾਜ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ। ਉਹਨਾਂ ਨੇ ਮੌਕੇ ਤੇ ਐਕਸ਼ਨ ਲੈਂਦਿਆਂ ਰਾਜ ਚੋਣ ਕਮਿਸ਼ਨ ਨੇ ਐਸਡੀਐਮ ਦੀ ਡਿਊਟੀ ਲਗਾ ਦਿੱਤੀ। ਐਸਡੀਐਮ ਨੇ ਜਦੋਂ ਉਹ ਵੈਰੀਫਾਈ ਕੀਤਾ ਤੇ ਵਾਕਿਆ ਹੀ ਉੱਥੇ ਚੋਣ ਸੂਚੀ ਦੇ ਵਿੱਚ ਜਿਹੜੀ ਵੋਟਰ ਲਿਸਟ ਹੁੰਦੀ ਹੈ, ਉਸ ਦੇ ਵਿੱਚ ਕਮੀਆਂ ਪਾਈਆਂ ਗਈਆਂ। ਇਸ ਲਈ ਰਾਜਪੁਰਾ ਦੇ ਵਿੱਚ ਪੰਚਾਇਤੀ ਚੋਣਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ। ਯਾਨੀ ਕਿ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ 6 ਪਿੰਡ ਹੋਰ ਵੀ ਨੇ, ਯਾਨੀ ਕਿ ਇੱਕ ਦੋ ਦਿਨਾਂ ਬਾਅਦ ਹੋਰ ਵੀ ਪਤਾ ਲੱਗੇਗਾ ਕਿ ਕਿੰਨੇ ਕੁ ਪਿੰਡ ਹੋਣਗੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਨਹੀਂ ਹੋਣਗੀਆਂ। 6 ਪਹਿਲਾਂ ਕੀਤੇ, ਇੱਕ ਹੋਰ ਹੋ ਗਿਆ ਹੈ ਪਿੰਡ ਜਗਤਪੁਰਾ ਮੋਹਾਲੀ। ਅਤੇ ਰਾਜ ਚੋਣ ਕਮਿਸ਼ਨ ਨੇ ਕਹਿ ਦਿੱਤਾ ਹੈ ਕਿ 15 ਅਕਤੂਬਰ ਤੋਂ ਬਾਅਦ ਤਰੀਕ ਦੱਸੀ ਜਾਵੇਗੀ ਕਿ ਰਾਜਪੁਰਾ ਦੇ ਵਿੱਚ ਅਤੇ ਬਾਕੀ ਦੇ 6 ਪਿੰਡਾਂ ਦੇ ਵਿੱਚ ਕਦੋਂ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ।